ਵੀ ਕਿਵੇਂ ਲੋਕਾਂ ਦੀ ਜਾਨ ਨਾਲ ਖੇਡਿਆ ਗਿਆ। ਮੌਨੀ ਅਮਾਵਸਿਆ ਵਾਲੇ ਦਿਨ ਸਭ ਤੋਂ ਵੱਧ ਅੰਮ੍ਰਿਤ ਇਸ਼ਨਾਨ ਕਿਉਂਕਿ ਲੋਕਾਂ ਨੇ ਕਰਨਾ ਸੀ, ਤਾਂ ਪਤਾ ਸੀਗਾ ਵੀ ਸਭ ਤੋਂ ਵੱਧ ਲੋਕ ਆਉਣਗੇ, ਤਾਂ ਇਹਨਾਂ ਨੇ 30 ਦੇ 30 ਪੁਲ ਖੋਲ੍ਹਣ ਦੇ ਨਾਲ ਨਾਲ ਹੋਰ ਜੋ ਐਕਸਟਰਾ ਉਹਦਾ ਇੰਤਜ਼ਾਮ ਕਰਨਾ ਸੀਗਾ, ਉਹਦੀ ਬਜਾਏ 21 ਪੁਲ ਹੀ ਬੰਦ ਕਰਤੇ। ਲੋਕ ਹੈ ਜਿਹੜੇ ਇੱਕ ਜਗ੍ਹਾ ਇਕੱਠਾ ਹੋਣਾ ਸ਼ੁਰੂ ਹੋ ਗਏ ਜੀ। ਤੇ ਉਸ ਤੋਂ ਬਾਅਦ ਆਪਾਂ ਹੁਣ ਗੱਲ ਆ ਗਈ ਇੰਤਜ਼ਾਮ ਜਿਹੜੇ ਹੋਏ ਆ। 1500 ਬੰਦੇ ਦੇ ਇੱਕ ਪੁਲਿਸ ਮੁਲਾਜ਼ਮ ਜੀ, ਕਿਵੇਂ ਕੰਮ ਚੱਲੂਗਾ? ਤੁਸੀਂ ਇੱਕ ਗੱਲ ਦੇਖੋ, ਉੱਥੇ ਜੋ ਮੈਂ ਵੀਡੀਓਜ਼ ਦੇਖੀਆਂ ਨੇ, ਮੇਰੇ ਖੁਦ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ ਦੋਸਤੋ। ਕਈ ਲੋਕ ਵਿਚਾਰੇ ਨਾ, ਵੀ ਤੁਸੀਂ ਇਹ ਸਮਝ ਲਓ ਗੱਲ, ਇੱਕ ਉੱਥੇ ਮੈਂ ਹਲਦੀਰਾਮ ਦਾ ਕੋਈ ਸਟੋਰ ਸੀਗਾ, ਉਹਦੇ ਵਿੱਚ ਦੇਖ ਰਿਹਾ ਸੀਗਾ, ਉਹਦੇ ਵਿੱਚ ਲਾਸ਼ਾਂ ਪਈਆਂ, ਲੋਕ ਉਹਦੇ ਉੱਪਰ ਦੀ ਲੰਘੀ ਜਾਂਦੇ ਆ। ਇੱਕ ਮੈਡਮ ਹੈ ਉੱਥੇ ਵਿਚਾਰੀ, ਉਹ ਰੋ ਰੋ ਕੇ ਦੱਸ ਰਹੀ ਸੀ, ਕਹਿੰਦੀ ਅਸੀਂ ਹਵਾ ਦੇ ਵਿੱਚ ਪਾਣੀ ਸਿੱਟ ਰਹੇ ਸੀਗੇ ਵੀ ਲੋਕ ਹੈ ਜਿਹੜੇ ਵੀ ਦਮ ਨਾ ਘੁੱਟੇ ਲੋਕ ਉੱਥੇ, ਉਹਨਾਂ ਨੂੰ ਪਾਣੀ ਮਿਲ ਜੇ, ਕੋਈ ਸਾਹ ਆ ਜੇ। ਇੱਕ ਵੀਡੀਓ ਦੇਖੀ ਜੀ ਮੈਂ, ਲੋਕ ਯਾਨੀ ਕਿ ਦੋ ਲੇਡੀਜ਼ ਆ ਵਿਚਾਰੀਆਂ ਪਿਆਸ ਨਾਲ ਮਰ ਗਈਆਂ ਜੀ। ਤੁਸੀਂ ਐਂ ਦੇਖੋ ਗੱਲ, ਦੋ ਲੇਡੀਜ਼ ਪਿਆਸ ਨਾਲ ਮਰ ਗਈਆਂ ਵਿਚਾਰੀਆਂ। ਇੱਕ ਵੀਡੀਓ ਦੇਖੀ ਜੀ ਮੈਂ, ਜਿਵੇਂ ਜਦੋਂ ਭਾਜੜ ਮੱਚੀ ਜੀ ਉੱਥੇ, ਤਾਂ ਲੋਕ ਹੈ ਜਿਹੜੇ ਉੱਥੇ ਸਾਰੇ ਜਦੋਂ ਇਕੱਠੇ ਹੋਏ, ਦੇਖਿਆ ਕਰਿਆ ਤਾਂ ਜਦੋਂ ਭੱਜ ਰਹੇ ਸੀਗੇ, ਯਾਨੀ ਕਿ ਉਹਦੇ ਵਿੱਚ ਵੀ ਇੱਕ ਬੰਦਾ ਜਿਹੜਾ ਮਰਿਆ ਹੋਇਆ ਸੀ ਵਿਚਾਰਾ, ਉਹ ਆਈਂ ਨਾਲ ਹੀ ਰੋਟੇਟ ਹੋਈ ਜਾਂਦਾ ਸੀ ਵਿਚਾਰਾ ਉਹ। ਵੀ ਤੁਸੀਂ ਇਹ ਦੇਖੋ ਵੀ ਸਰਕਾਰਾਂ, ਹੁਣ ਯੋਗੀ ਸਰਕਾਰ ਜਾਗ ਗਈ ਜੀ। ਹੁਣ ਕਹਿੰਦੇ ਸਾਰੇ ਜੋ VVIP ਪਾਸ ਹੈ ਜੀ, ਉਹ ਅਸੀਂ ਰੱਦ ਕਰਤੇ ਹੈ ਤੇ ਅਸੀਂ ਐਕਸਟਰਾ ਫੋਰਸ ਲਾਤੀ। ਤੇ ਯਾਰ ਤੁਸੀਂ ਇਹ ਪਹਿਲਾਂ ਕਰਦੇ, ਤੁਸੀਂ ਇਹ ਚੀਜ਼ਾਂ ਪਹਿਲਾਂ ਕਰਨੀਆਂ ਸੀ। ਤੁਹਾਨੂੰ ਪਤਾ ਹੈ ਵੀ ਲੋਕਾਂ ਨੇ ਇੰਨੇ ਵੱਡੇ ਪੱਧਰ ਤੇ ਕੁੰਭ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਆਉਣਾ ਹੈ, ਤਾਂ ਤੁਸੀਂ ਗੱਲ ਇਹ ਹੈ ਵੀ ਜਿਹੜੇ ਕੋਈ ਅਧਿਕਾਰੀ ਹੈ। ਅੱਛਾ, ਹੋਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਜੀ, ਇਹਦੇ ਵਿੱਚ ਕਿਹਾ ਜਾ ਰਿਹਾ ਵੀ ਪੰਜ ਜੋ ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀ ਹੈ, ਉਹਨਾਂ ਤੇ ਯੋਗੀ ਸਰਕਾਰ ਹੈ ਜਿਹੜੀ ਕੋਈ ਐਕਸ਼ਨ ਲੈਣ ਦਾ ਸੋਚ ਰਹੀ ਹੈ, ਜੋ ਮੈਂ ਸੁਣਿਆ, ਮੈਂ ਸੋਸ਼ਲ ਮੀਡੀਆ ਤੇ, ਮੈਨੂੰ ਨਹੀਂ ਪਤਾ ਹੈਗਾ ਇਹਦੇ ਬਾਰੇ, ਖੈਰ ਮੈਂ ਸੋਸ਼ਲ ਮੀਡੀਆ ਤੇ ਜਾਂ ਚੈਨਲਾਂ ਦੇ ਵਿੱਚ ਜੋ ਸੁਣੀਆਂ ਗੱਲਾਂ ਕਿ ਪੰਜ ਜੋ ਅਧਿਕਾਰੀ ਹੈਗੇ ਆ, ਜੋ ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀ ਵੱਡੇ ਹੈਗੇ ਆ, ਉਹਨਾਂ ਤੇ ਐਕਸ਼ਨ ਲੈਣ ਦੀ ਗੱਲ ਕਰ ਰਹੀ ਹੈ। ਹੁਣ ਉਹਨਾਂ ਨੇ, ਯੋਗੀ ਸਰਕਾਰ ਨੇ ਸਾਰੇ VVIP ਪਾਸ ਬੰਦ ਕਰਤੇ ਜੀ, ਵੀ ਮੇਲਾ, ਜੋ ਕੁੰਭ ਮੇਲਾ ਖੇਤਰ ਹੈ, ਉਹਦੇ ਵਿੱਚ ਖੇਤਰ ਹੈ ਜਿਹੜਾ, ਉਹਦੇ ਵਿੱਚ ਕੋਈ ਗੱਡੀ ਹੈ ਜਿਹੜੀ ਉਹ ਨਹੀਂ ਜਾਊਗੀ, ਚਾਹੇ VVIP ਹੈ, ਚਾਹੇ ਕੋਈ ਪਾਇਲਟ ਗੱਡੀ ਹੈ, ਕੋਈ ਵੀ ਹੈ। ਤੇ ਉਸ ਤੋਂ ਬਾਅਦ ਐਕਸਟਰਾ ਫੋਰਸ ਡਿਪਲੋਏ ਕਰਤੀ ਜੀ ਅਸੀਂ ਉੱਥੇ, ਐਕਸਟਰਾ ਅਸੀਂ ਹੁਣ ਜੋ ਪ੍ਰਸ਼ਾਸਨ ਅਧਿਕਾਰੀ ਹੈ ਜਿਹੜੇ ਉਹ ਲਾਤੇ। ਤੇ ਇਹ ਹੁਣ ਲਾਉਣ ਦਾ ਕੀ ਫਾਇਦਾ ਜੀ? ਹੁਣ ਕਹਿੰਦੇ 4 ਫਰਵਰੀ ਤੱਕ ਸਾਰੇ VVIP ਜੋ ਮੂਵਮੈਂਟ ਆ ਉਹ ਬੰਦ ਰਹੂਗੀ ਜੀ। ਹੁਣ ਕੀ ਫਾਇਦਾ ਜੀ? ਇੰਨੀ ਵੱਡੀ ਗਿਣਤੀ 'ਚ ਲੋਕਾਂ ਨੂੰ ਮਰਵਾ ਕੇ ਹੁਣ ਤੁਸੀਂ VVIP movement ਬੰਦ ਕਰ ਦਿਓ। ਯਾਰ, ਇੱਕ ਆਸਥਾ ਦਾ ਸੰਗਮ ਹੈ, ਉੱਥੇ ਕੌਣ VVIP ਕੌਣ ਹੁੰਦਾ ਜੀ? ਇੱਕ ਆਸਥਾ ਦਾ ਸੰਗਮ ਹੈ, ਉੱਥੇ VVIP ਕਿਵੇਂ ਹੋ ਸਕਦਾ ਜੀ? ਤੁਸੀਂ ਇਹ ਦੱਸੋ, ਹਰ ਇੱਕ ਬੰਦਾ VVIP ਆ, ਰੱਬ ਕਿਹਨੂੰ ਨਹੀਂ ਪਿਆਰਾ ਹੈ, ਦੱਸੋ ਜੀ ਮੈਨੂੰ। ਜਾਂ ਇਹ ਗੱਲ ਹੈ ਵੀ 40 ਕਰੋੜ ਲੋਕ ਆ ਜਿਹੜੇ ਵੀ ਉਹ ਧੱਕੇ ਖਾਣ ਵੀ ਸਾਨੂੰ VVIP।